ਰਾਸ਼ਟਰਪਤੀ ਜੀ ਨੇ ਭਗਵੰਤ ਮਾਨ ਦਾ ਸੁਪਨਾ ਕਿ ਉਹ ਯੂਨੀਵਰਸਿਟੀਆਂ ਦਾ ਵੀ ਚਾਂਸਲਰ ਹੋਵੇ, ਉਹ ਉਮੀਦ ਤੇ ਪਾਣੀ ਫੇਰਿਆ, ਕਿਉਂਕਿ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਕੰਮ ਇਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੈ। ਕਨਸਟੀਟਿਊਸ਼ਨ ਦੇ ਅਨੁਸਾਰ ਦੇਸ਼ ਦੇ ਅੰਦਰ ਯੂਨੀਵਰਸਿਟੀਆਂ ਦਾ ਰਾਜਪਾਲ ਹੀ ਉਹਦਾ ਚਾਂਸਲਰ ਹੋ ਸਕਦਾ ਹੈ। ਮੈਂ ਸਮਝਦਾ ਕਿ ਰਾਸ਼ਟਰਪਤੀ ਨੇ ਜੋ ਕੀਤਾ, ਉਹ ਬਿਲਕੁਲ ਠੀਕ ਕੀਤਾ। ਰਾਸ਼ਟਰਪਤੀ ਜੀ ਨੇ ਭਗਵੰਤ ਮਾਨ ਦਾ ਸੁਪਨਾ ਕਿ ਉਹ ਯੂਨੀਵਰਸਿਟੀਆਂ ਦਾ ਵੀ ਚਾਂਸਲਰ ਹੋਵੇ, ਉਹ ਉਮੀਦ ਤੇ ਪਾਣੀ ਫੇਰਿਆ, ਕਿਉਂਕਿ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਕੰਮ ਇਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੈ। ਕਨਸਟੀਟਿਊਸ਼ਨ ਦੇ ਅਨੁਸਾਰ ਦੇਸ਼ ਦੇ ਅੰਦਰ ਯੂਨੀਵਰਸਿਟੀਆਂ ਦਾ ਰਾਜਪਾਲ ਹੀ ਉਹਦਾ ਚਾਂਸਲਰ ਹੋ ਸਕਦਾ ਹੈ। ਮੈਂ ਸਮਝਦਾ ਕਿ ਰਾਸ਼ਟਰਪਤੀ ਨੇ ਜੋ ਕੀਤਾ, ਉਹ ਬਿਲਕੁਲ ਠੀਕ ਕੀਤਾ। ਰਾਸ਼ਟਰਪਤੀ ਜੀ ਨੇ ਭਗਵੰਤ ਮਾਨ ਦਾ ਸੁਪਨਾ ਕਿ ਉਹ ਯੂਨੀਵਰਸਿਟੀਆਂ ਦਾ ਵੀ ਚਾਂਸਲਰ ਹੋਵੇ, ਉਹ ਉਮੀਦ ਤੇ ਪਾਣੀ ਫੇਰਿਆ, ਕਿਉਂਕਿ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਕੰਮ ਇਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੈ। ਕਨਸਟੀਟਿਊਸ਼ਨ ਦੇ ਅਨੁਸਾਰ ਦੇਸ਼ ਦੇ ਅੰਦਰ ਯੂਨੀਵਰਸਿਟੀਆਂ ਦਾ ਰਾਜਪਾਲ ਹੀ ਉਹਦਾ ਚਾਂਸਲਰ ਹੋ ਸਕਦਾ ਹੈ। ਮੈਂ ਸਮਝਦਾ ਕਿ ਰਾਸ਼ਟਰਪਤੀ ਨੇ ਜੋ ਕੀਤਾ, ਉਹ ਬਿਲਕੁਲ ਠੀਕ ਕੀਤਾ।